ਫਗਵਾੜਾ ਸ਼ਹਿਰ ਅਤੇ ਆਸ-ਪਾਸ ਦੇ ਪਿੰਡਾਂ ਵਿੱਚ ਬਿਜਲੀ ਦੇ ਲੱਗ ਰਹੇ ਕੱਟ ਲੋਕਾਂ ਲਈ ਸਭ ਤੋਂ ਵੱਡੀ ਮੁਸੀਬਤ ਦਾ ਕਾਰਨ ਬਣੇ ਹੋਏ ਨੇ। ਇੱਕ ਪਾਸੇ ਜਿੱਥੇ ਹੁਣ ਕਿਸਾਨ ਝੋਨੇ ਦੀ ਫਸਲ ਨੂੰ ਲੈ ਕੇ ਮੋਟਰਾਂ ਤੇ ਨਿਰਵਿਘਨ ਬਿਜਲੀ ਦੀ ਸਪਲਾਈ ਦੀ ਮੰਗ ਕਰ ਰਹੇ ਹਨ, ਉੱਥੇ ਹੀ ਹੁਣ ਸ਼ਹਿਰ ਵਾਸੀ ਵੀ ਬਿਜਲੀ ਦੇ ਕੱਟਾਂ ਤੋਂ ਦੁਖੀ ਹੋ ਕੇ ਸੜਕਾਂ ਤੇ ਉਤਰਨ ਲਈ ਮਜਬੂਰ ਹਨ। ਇਸ ਦੇ ਚੱਲਦਿਆਂ ਹੀ ਮਹੱਲਾ ਆਦਰਸ਼ ਨਗਰ ਦੇ ਵਾਸੀਆਂ ਵੱਲੋਂ ਬਿਜਲੀ ਦੇ ਕੱਟਾਂ ਤੋਂ ਦੁਖੀ ਹੋ ਕੇ ਥਾਣਾ ਸਤਨਾਮਪੁਰਾ ਅੱਗੇ ਧਰਨਾ ਲਗਾ ਕੇ ਟ੍ਰੈਫਿਕ ਜਾਮ ਕੀਤਾ ਗਿਆ। ਇਸ ਦੌਰਾਨ ਧਰਨਾਕਾਰੀਆਂ ਨੇ ਆਖਿਆ ਕਿ ਉਹਨਾਂ ਦੇ ਮਹੱਲੇ ਵਿੱਚ ਪਿਛਲੇ ਇੱਕ ਹਫ਼ਤੇ ਤੋਂ ਬਿਜਲੀ ਦੀ ਸਪਲਾਈ ਪੂਰੀ ਨਹੀਂ ਆ ਰਹੀ, ਜਿਸ ਕਾਰਨ ਸਮੂਹ ਮਹੱਲਾ ਵਾਸੀ ਖਾਸੇ ਪਰੇਸ਼ਾਨ ਨੇ। ਉਹਨਾਂ ਆਖਿਆ ਕਿ ਬਿਜਲੀ ਦੇ ਕੱਟਾਂ ਕਾਰਨ ਉਹਨਾਂ ਦੇ ਨਾਲ-ਨਾਲ ਬੱਚਿਆਂ ਨੂੰ ਵੀ ਭਾਰੀ ਦਿੱਕਤ ਆ ਰਹੀ ਹੈ, ਜਿਸ ਸੰਬੰਧੀ ਉਹ ਕਈ ਵਾਰ ਬਿਜਲੀ ਵਿਭਾਗ ਦੇ ਅਧਿਕਾਰੀਆਂ ਦੇ ਨਾਲ-ਨਾਲ ਉੱਨੀ ਸੌ ਬਾਰਾਂ ਨੰਬਰ ਤੇ ਵੀ ਕਾਲ ਕਰ ਚੁੱਕੇ ਹਨ, ਪਰ ਸਮੱਸਿਆ ਜਿਉਂ ਦੀ ਤਿਉਂ ਹੀ ਬਣੀ ਹੋਈ ਹੈ। ਉਹਨਾਂ ਬਿਜਲੀ ਵਿਭਾਗ ਦੇ ਨਾਲ-ਨਾਲ ਫਗਵਾੜਾ ਪੁਲਿਸ ਪ੍ਰਸ਼ਾਸਨ ਪਾਸੋਂ ਵੀ ਮੰਗ ਕੀਤੀ ਕਿ ਉਹਨਾਂ ਦੀ ਇਸ ਸਮੱਸਿਆ ਨੂੰ ਦੂਰ ਕੀਤਾ ਜਾਵੇ।
ਆਦਰਸ਼ ਨਗਰ ਦੇ ਵਿੱਚ ਨਾ ਬਿਜਲੀ ਦਾ ਬਹੁਤ ਬੁਰਾ ਹਾਲ ਹੈ। ਮੇਰੀ ਆਪਣੀ ਬੇਟੀ ਹੈ, ਨੌਂ ਮਹੀਨੇ ਦੀ ਹੈ, ਉਹਨੂੰ ਅਸਥਮਾ ਪ੍ਰੋਬਲਮ ਹੈ ਔਰ ਦੋ ਘੰਟੇ ਲਾਈਟ ਆਉਂਦੀ ਹੈ। ਸੋ ਅੱਜ ਅਸੀਂ ਹਾਰ ਕੇ ਬਿਜਲੀ ਮਹਿਕਮੇ ਨੂੰ ਕਹਿ ਕਹਿ ਕੇ ਥੱਕ ਗਏ ਸੀਗੇ ਔਰ ਅੱਜ ਅਸੀਂ ਅ, ਜਾਮ ਲਗਾਇਆ। ਸੋ ਗੌਰਵ ਸਰ ਹੈ, ਉਹ ਗੌਰਵ ਸਰ ਕਹਿੰਦੇ ਅਸੀਂ ਨਾਲ ਹਾਂ, ਕੱਲ ਤੋਂ ਬਾਅਦ ਇਸ ਤੋਂ ਬਾਅਦ ਪ੍ਰੋਬਲਮ ਨਹੀਂ ਹੋਏਗੀ। ਸਾਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਬਸ ਇਹ ਹੈ ਕਿ ਪ੍ਰੋਬਲਮ ਬਹੁਤ ਜ਼ਿਆਦਾ ਹੈ। ਸੱਤ ਦਿਨਾਂ ਤੋਂ ਉੱਨੀ ਸੌ ਬਾਰਾਂ ਤੇ ਫੋਨ ਕਰ ਰਹੇ ਹਾਂ, ਮੈਂ ਹੁਣ ਤੁਹਾਡੇ ਸਾਹਮਣੇ ਕਰ ਸਕਦਾ ਹਾਂ। ਚੌਵੀ ਘੰਟੇ ਦੀ ਸ- ਅ, ਸਰਵਿਸ ਹੈ। ਇਹ ਕਹਿੰਦੇ ਅ, ਉੱਨੀ ਬਾਰਾਂ ਆ, ਤੁਸੀਂ ਸੁਣ ਸਕਦੇ ਹੋ ਕੀ ਆਉਂਦਾ ਹੈ। ਔਰ ਅਗਰ ਉੱਨੀ ਸੌ ਬਾਰਾਂ ਤੇ ਕੰਪਲੇਂਟ ਜਾਂਦੀ ਹੈ, ਕੰਪਲੇਂਟ ਦਾ ਨੰਬਰ ਆ ਜਾਂਦਾ ਹੈ, ਨਾ ਕੋਈ ਨੰਬਰ ਆਉਂਦਾ ਹੈ ਲੋਕਲ ਦਾ। ਆ ਲਓ।
ਅੱਜ ਤੁਸੀਂ ਦੇਖਦੇ ਹੋ ਸੋਸ਼ਲ ਮੀਡੀਆ ਦੇ ਉੱਤੇ ਕਿ ਮਤਲਬ ਸਰਕਾਰ ਜਿਹੜੀ ਹੈ ਕਿ ਵੱਡੇ ਵੱਡੇ ਵਾਅਦੇ ਕਰਦੀ ਹੈ ਕਿ ਚੌਵੀ ਘੰਟੇ ਬਿਜਲੀ, ਜ਼ੀਰੋ ਬਿੱਲ, ਠੀਕ ਹੈ ਜੀ। ਇਹ ਸਭ ਵਾਅਦੇ ਜਿਹੜੇ ਆਮ ਪਾਰਟੀ ਦੇ ਜਿਹੜੇ ਝੂਠੇ ਵਾਅਦੇ ਆ, ਕੋਈ ਸਰਕਾਰ ਜਿਹੜੀ ਹੈ ਕਿ ਇਸ ਚੀਜ਼ ਦੇ ਗਰਾਊਂਡ ਲੈਵਲ ਤੇ ਵੇਖਦੀ ਨਹੀਂ ਪਈ। ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਹੈਗਾ ਕੀ ਆ ਕਿ ਖੱਪ ਰੌਲਾ ਇਹਨਾਂ ਦਾ ਹੈਗਾ ਵਾ। ਉਹ ਦੇਖੋ, ਅੱਜ ਇਹ ਪਬਲਿਕ ਜਿਹੜੀ ਹੈਗੀ ਆ ਕਿ ਇੱਕ ਇੱਕ ਹਫ਼ਤੇ ਤੋਂ ਜਿਹੜੇ ਲੋਕ ਜਿਹੜੇ ਪਰੇਸ਼ਾਨ ਹੋ ਰਹੇ ਆ। ਔਰ ਮੈਂ ਗੱਲ ਕੀਤੀ, ਕਹਿੰਦੇ ਕਿ ਮਤਲਬ ਤੁਹਾਡਾ ਬਿੱਲ ਜ਼ੀਰੋ ਆਉਂਦਾ। ਉਹ ਕਹਿੰਦੇ ਕਿ ਸਾਡੇ ਕੋਲ ਬਿੱਲ ਪੇ ਲੈ ਲੈਣ, ਪਰ ਸਾਡੇ ਲਾਈਟ ਸਾਨੂੰ ਦਿੱਤੀ ਜਾਵੇ।
ਕਿੰਨੇ ਸਮੇਂ ਤੋਂ ਲਾਈਟ ਦਾ ਤੁਸੀਂ ਸੰਘਰਸ਼ ਕਰ ਰਹੇ ਹੋ?
ਇਹ ਪੂਰਾ ਇੱਕ ਹਫ਼ਤਾ ਹੋ ਚੱਲਿਆ ਇਸ ਮਸਲੇ ਨੂੰ ਚੱਲਦਿਆਂ। ਉਹ ਸੋ ਇਹਨਾਂ ਨੇ ਬਹੁਤ ਜ਼ਿਆਦਾ ਕਿ ਮਤਲਬ ਵੀ ਬਰਦਾਸ਼ਤ ਕੀਤਾ, ਮਤਲਬ ਅੱਜ ਸਹੀ ਹੁੰਦਾ, ਕੱਲ ਸਹੀ ਹੁੰਦਾ। ਆਖਰਕਾਰ ਇਹਨਾਂ ਨੇ ਮਤਲਬ ਵੀ ਅੱਜ ਇਸ ਜਗ੍ਹਾ ਦੇ ਉੱਤੇ ਆ ਕੇ ਰੋਡ ਜਾਮ ਕੀਤਾ।
ਮਾਮਲਾ ਇਹ ਸੀਗਾ ਜਿੱਦਾਂ ਕਿ ਇੱਕ ਹਫਤਾ ਤੋਂ ਉੱਪਰ ਹੋ ਗਿਆ ਜਿਹੜੀ ਲਾਈਟ ਦੀ ਇਹ ਪ੍ਰੋਬਲਮ ਇੱਥੇ ਹੋ ਸਕੀ ਹੈ, ਠੀਕ ਹੈ ਨਾ। ਇੱਕ ਹਫਤੇ ਤੋਂ ਪੂਰਾ ਜਿਹੜੀ ਕਿ ਇਹ ਤਾਂ ਤੁਸੀਂ ਲਾ ਲਓ ਕਿ ਰਾਤ ਨੂੰ ਇਹਨਾਂ ਦੀ ਪ੍ਰੋਬਲਮ ਹੁੰਦੀ ਆ, ਸਾਰੀ ਰਾਤ ਨਿਕਲ ਜਾਂਦੀ, ਪੂਰੀ ਪੂਰੀ ਰਾਤ ਇਹਨਾਂ ਦੀ ਪ੍ਰੋਬਲਮ ਹੱਲ ਨਹੀਂ ਹੋ ਰਹੀ।
ਨਹੀਂ ਹੁੰਦੀ ਜੀ।
ਪਿਛਲੇ ਐਤਵਾਰ ਦੀ ਵੀ ਇਹੀ ਪ੍ਰੋਬਲਮ ਸੀ, ਅੱਜ ਦੀ ਵੀ ਇਹਨਾਂ ਦੀ ਇਹੀ ਪ੍ਰੋਬਲਮ ਹੈ। ਕੋਈ ਜਵਾਬ ਨਹੀਂ ਕਿਸੇ ਨੂੰ, ਕੁਛ ਨਹੀਂਗਾ। ਪਾਣੀ ਤਾਣੀ ਸਾਰਾ ਮੁੱਕ ਜਾਂਦਾ ਬੰਦੇ ਦਾ।
ਉਧਰ ਇਸ ਧਰਨੇ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਸਤਨਾਮਪੁਰਾ ਦੇ ਐਸਐਚਓ ਗੌਰਵ ਧੀਰ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਮਹੱਲਾ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਉਹਨਾਂ ਨੂੰ ਲਿਖਤੀ ਸ਼ਿਕਾਇਤ ਦੇਣ ਤੇ ਖੁਦ ਉਹ ਉਹਨਾਂ ਨਾਲ ਜਾ ਕੇ ਬਿਜਲੀ ਵਿਭਾਗ ਦੇ ਸੀਨੀਅਰ ਅਧਿਕਾਰੀਆਂ ਨੂੰ ਮਿਲ ਕੇ ਇਸ ਸਮੱਸਿਆ ਦਾ ਹੱਲ ਕਰਵਾਉਣਗੇ।
ਸਤਨਾਮਪੁਰ ਏਰੀਏ 'ਚ ਲਾਈਟ ਦਾ ਕੱਟ ਹੈਗਾ, ਇਲੈਕਟ੍ਰੀਸਿਟੀ ਕੱਟ ਚੱਲ ਰਿਹਾ, ਜਿਹਦੇ ਕਰਕੇ ਪਬਲਿਕ ਪਰੇਸ਼ਾਨ ਹੈ।
ਇਹਨਾਂ ਦੇ ਦੱਸਣ ਮੁਤਾਬਕ ਅੱਜ ਤੋਂ ਛੇ ਸੱਤ ਦਿਨ ਪਹਿਲਾਂ ਵੀ ਇੱਦਾਂ ਹੀ ਕੱਟ ਰਿਹਾ ਜੀ। ਕਾਫੀ ਦਿਨਾਂ ਤੋਂ ਇਹ ਕਹਿੰਦੇ ਵੀ ਅਸੀਂ ਲਗਾਤਾਰ ਕੰਪਲੇਂਟਸ ਕਰ ਰਹੇ ਹਾਂ, ਬਿਜਲੀ ਮਹਿਕਮੇ ਨੂੰ ਮੈਸੇਜਿਸ ਕਰ ਰਹੇ ਹਾਂ, ਕੰਪਲੇਂਟ ਸੈਂਟਰ 'ਤੇ ਕਾਲ ਕਰ ਰਹੇ ਹਾਂ, ਐਕਸੀਅਨ ਨੂੰ ਕਾਲ ਕਰਦੇ ਹਾਂ, ਜੇਈ ਨੂੰ ਕਾਲ ਕਰਦੇ ਹਾਂ ਜਾਂ ਐਸ ਜੀ ਨੂੰ ਕਾਲ ਕਰਦੇ ਹਾਂ, ਤੇ ਸਾਨੂੰ ਰਿਸਪੌਂਸ ਨਹੀਂ ਮਿਲਦਾ ਅਤੇ ਹਾਲੇ ਤੱਕ ਇਲੈਕਟ੍ਰੀਸਿਟੀ ਕੱਟ ਠੀਕ ਨਹੀਂ ਹੋਇਆ ਸਾਡਾ। ਅਤੇ ਫੋਲਟ ਕਿੱਥੇ ਹੈ? ਉਹਨਾਂ ਦੇ ਦੱਸਣ ਮੁਤਾਬਕ ਵੀ ਉਹ ਹੀ ਨਹੀਂ ਉਹਨਾਂ ਨੂੰ ਲੱਭ ਰਿਹਾ। ਸੋ ਉਹ ਹੁਣ ਇਹਨਾਂ ਨੂੰ ਐਕਸੀਅਨ ਦੇ ਨਾਲ ਗੱਲ ਕੀਤੀ ਐਕਸੀਅਨ ਸਾਹਿਬ ਦੇ ਨਾਲ, ਬਿਜਲੀ ਮਹਿਕਮੇ ਦੇ ਨਾਲ, ਅਤੇ ਉਹਨਾਂ ਨੇ ਹੌਸਲਾ ਦਿੱਤਾ ਵੀ ਆਪਾਂ ਸਵੇਰੇ ਸਾਢੇ ਚਾਰ ਵਜੇ ਤੱਕ ਇਹ ਫੋਲਟ ਲੱਭ ਕੇ ਅਤੇ ਠੀਕ ਕਰ ਦਾਂਗੇ ਅਤੇ ਲਾਈਟ ਆ ਜੂਗੀ ਅਤੇ ਪ੍ਰੋਬਲਮ ਹੱਲ ਹੋ ਜੂਗੀ। ਬਾਕੀ ਇਨ ਕੇਸ ਜੇ ਇਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ, then ਇਹਨਾਂ ਨੂੰ ਦੱਸਿਆ ਗਿਆ ਵੀ ਰੋਡ 'ਤੇ ਜਾਮ ਨਾ ਲਗਾਓ, ਸਹੀ ਰੱਖੋ, ਐਡਮਿਨਿਸਟ੍ਰੇਸ਼ਨ ਦੇ ਨਾਲ ਰਾਬਤਾ ਕਾਇਮ ਕਰੀਏ। ਆਪਾਂ ਕਿਸੇ ਵੀ ਸੀਨੀਅਰ ਅਫਸਰ ਦੇ ਧਿਆਨ 'ਚ ਲਿਆਵਾਂਗੇ ਅਤੇ ਉਹ ਮਸਲਾ ਹੱਲ ਕਰਾਵਾਂਗੇ।